ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਜਿੱਥੇ ਕਿ ਕੇਂਦਰ ਸਰਕਾਰ ਦੇ ਵੱਲੋਂ G S T ਦੇ ਰੇਟ ਘਟਾਉਣ ਦਾ ਫੈਸਲਾ ਹੈ ਜਿਹੜਾ ਕੀਤਾ ਗਿਆ ਸੀ, ਤੇ ਉੱਥੇ ਹੀ ਅੱਜ ਪੂਰੇ ਦੇਸ਼ ਭਰ ਦੇ ਵਿੱਚ G S T ਹੈ ਜਿਹੜੀ ਕਿ ਲਾਗੂ ਹੋ ਚੁੱਕੀ ਹੈ। ਤਾਂ ਘਟਦੀ G S T ਦੇ ਕਾਰਨ ਮਾਰਕੀਟ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਈ ਜ਼ਿਆਦਾ ਸਸਤੀਆਂ ਨੇ ਜਿਹੜੀਆਂ ਕਿ ਹੋ ਚੁੱਕੀਆਂ ਨੇ। ਤੇ ਉੱਥੇ ਹੀ ਜੇ ਮੈਂ ਅ, ਪਨੀਰ ਤੇ ਅ, ਘਿਓ ਦੀ ਗੱਲ ਕਰਾਂ ਤਾਂ ਪਨੀਰ ਤੇ ਘਿਓ ਦੇ ਜਿਹੜੇ ਰੇਟ ਨੇ ਉਹ ਕਾਫੀ ਜ਼ਿਆਦਾ ਘਟ ਚੁੱਕੇ ਨੇ, ਤੇ ਇਸ ਦੇ ਨਾਲ ਲੋਕਾਂ ਦੀ ਜਿਹੜੀ ਜੇਬ ਹੈ ਉਸ ਨੂੰ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਕਿ ਮਿਲ ਰਹੀ ਹੈ। ਤੇ ਉੱਥੇ ਹੀ ਜੇ ਮੈਂ ਦੁੱਧ ਤੇ ਦਹੀਂ ਦੀ ਗੱਲ ਕਰਾਂ ਤਾਂ ਦੁੱਧ ਤੇ ਦਹੀਂ ਦੇ ਜਿਹੜੇ ਰੇਟ ਨੇ ਉਹ ਪਹਿਲਾਂ ਵਾਂਗ ਹੀ ਚੱਲ ਰਹੇ ਨੇ, ਉਹਨਾਂ ਦੇ ਵਿੱਚ ਕੋਈ ਵੀ ਬਦਲਾਵ ਹੈ ਜਿਹੜਾ ਨਹੀਂ ਹੋਇਆ। ਜੀ ਹਾਂ, ਤਾਂ ਦੁਕਾਨਦਾਰਾਂ ਦਾ ਵੀ ਕਹਿਣਾ ਹੈ ਕਿ ਲੋਕ ਨੇ ਜਿਹੜੇ ਉਹ ਸਾਡੇ ਕੋਲ ਆ ਕੇ ਸਾਨੂੰ ਦੱਸ ਰਹੇ ਨੇ ਕਿ ਸਾਨੂੰ ਜਿਹੜੀ ਪੂਰੀ ਜਾਣਕਾਰੀ ਨਹੀਂ ਮਿਲੀ। ਜੀ ਹਾਂ, ਤਾਂ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਮਿਲੀ। ਉਹਨਾਂ ਦਾ ਕਹਿਣਾ ਹੈ ਕਿ ਦੁੱਧ ਦੇ ਜਿਹੜੇ ਰੇਟ ਨੇ ਉਹ ਵੀ ਘੱਟ ਹੋਣੇ ਚਾਹੀਦੇ ਸੀ। ਤਾਂ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਵੇਰਕਾ ਤੇ ਅਮੂਲ ਮਿਲਕ ਦੇ ਪਲਾਂਟ ਦੇ ਵੱਲੋਂ ਅਜੇ ਤੱਕ ਸਾਨੂੰ ਇਸ ਦੇ ਰੇਟ ਘਟਾਉਣ ਦਾ ਕੋਈ ਵੀ ਆਰਡਰ ਹੈ ਜਿਹੜਾ ਨਹੀਂ ਮਿਲਿਆ। ਜੀ ਹਾਂ, ਤਾਂ ਦੁੱਧ ਤੇ ਦਹੀਂ ਦੇ ਜਿਹੜੇ ਪ- ਜਿਹੜੇ ਰੇਟ ਨੇ ਉਹ ਪਹਿਲਾਂ ਵਾਂਗ ਹੀ ਚੱਲ ਰਹੇ ਨੇ, ਅਜੇ ਤੱਕ ਉਹਨਾਂ ਦੇ ਵਿੱਚ ਕੋਈ ਵੀ ਬਦਲਾਵ ਹੈ ਜਿਹੜਾ ਮਾਰਕੀਟ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਹਾਲਾਂਕਿ ਪਨੀਰ ਤੇ ਜਿਹੜਾ ਘਿਓ ਹੈ ਉਸ ਦਾ ਰੇਟ ਨੇ ਜਿਹੜੇ ਕਾਫੀ ਜ਼ਿਆਦਾ ਘਟ ਚੁੱਕੇ ਨੇ, ਤੇ ਇਸ ਦੇ ਨਾਲ ਲੋਕਾਂ ਦੀ ਜੇਬ ਹੈ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਮਿਲ ਰਹੀ ਹੈ। ਤਾਂ ਇਸ ਬਾਰੇ ਦੁਕਾਨਦਾਰ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਹੀਂ ਜੀ, ਦੁੱਧ ਤੇ ਨਾ ਦਹੀਂ ਤੇ ਨਾ ਪ- ਲੱਸੀ ਤੇ ਕੋਈ ਨਹੀਂ ਘਟਾਇਆ ਗਿਆ ਜੀ। ਜੇ ਘਟਾਇਆ ਗਿਆ ਤੇ ਸਿਰਫ ਪਨੀਰ ਤੇ ਤੇ ਘਿਓ ਤੇ ਘਟਾਇਆ ਗਿਆ, ਨਾ ਵੇਰਕਾ ਦਾ ਤਾਂ ਨਾ ਅਮੂਲ ਦਾ, ਕੋਈ ਦੁੱਧ ਤੇ ਨਹੀਂ, ਕੋਈ ਚੀਜ਼ ਪ੍ਰੋਡਕਟ ਤੇ ਨਹੀਂ ਘਟਾਇਆ ਗਿਆ, ਸਿਰਫ ਵੇ- ਪਨੀਰ ਤੇ ਉਹਦੇ ਤੇ ਘਿਓ ਤੇ ਘਟਾਇਆ ਗਿਆ।
ਗੱਲ ਕੀਤੀ ਜਾਵੇ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ ਦੋ ਦਿਨ ਪਹਿਲਾਂ ਬਿਆਨ ਆਇਆ ਸੀ ਕਿ ਤੁਸੀਂ ਦੁੱਧ ਦੇ ਰੇਟ ਵੀ ਦੋ ਰੁਪਏ ਘਟਾ ਦਿੱਤੇ ਗਏ, ਘਿਓ ਦੇ ਵੀ ਰੇਟ ਘਟਾਏ ਗਏ ਨੇ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਰੇਟ ਨਹੀਂ ਘਟਾਇਆ ਗਿਆ ਜੀ। ਜੋ ਰੇਟ ਸੀ ਉਹੀ ਮੈਸੇਜ ਆਇਆ ਕਿ ਕਿ ਉਹੀ ਰੇਟ ਰਹਿਣਗੇ ਦੁੱਧ ਤੇ। ਕੋਈ ਤੇ ਸਾਡੇ ਨਾਲ ਕਸਟਮਰ ਆ ਕੇ ਲੜ ਰਿਹਾ ਜੀ ਬਹੁਤ ਜ਼ਿਆਦਾ ਕਿ ਦੁੱਧ ਦੇ ਮੈਸੇਜ ਆ ਚੁੱਕਾ ਜੀ ਪੇਪਰ 'ਚ, ਦੁੱਧ ਦੇ ਜਿਹੜਾ ਰੇਟ ਹੈ ਉਹ ਘੱਟ ਕੀਤਾ ਜਾਵੇ, ਪਰ ਕੋਈ ਪਲਾਂਟ ਵੱਲੋਂ ਰੇਟ ਨਹੀਂ ਘੱਟ ਕੀਤਾ ਗਿਆ ਜੀ।
ਪਲਾਂਟ ਵੱਲੋਂ ਤੁਹਾਨੂੰ ਕੋਈ ਮੈਸੇਜ ਆਇਆ?
ਹਾਂਜੀ, ਪਲਾਂਟ ਵੱਲੋਂ ਸਾਨੂੰ WhatsApp ਤੇ ਮੈਸੇਜ ਆ ਚੁੱਕਾ ਹੈ ਜੀ ਕਿ ਕੋਈ ਦੋਨਾਂ ਪਲਾਂਟ ਦੁੱਧ ਦਾ ਕੋਈ ਨਹੀਂ ਰੇਟ ਘਟਿਆ ਜੀ।
ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਜਿੱਥੇ ਕਿ ਕੇਂਦਰ ਸਰਕਾਰ ਦੇ ਵੱਲੋਂ G S T ਦੇ ਰੇਟ ਘਟਾਉਣ ਦਾ ਫੈਸਲਾ ਹੈ ਜਿਹੜਾ ਕੀਤਾ ਗਿਆ ਸੀ, ਤੇ ਉੱਥੇ ਹੀ ਅੱਜ ਪੂਰੇ ਦੇਸ਼ ਭਰ ਦੇ ਵਿੱਚ G S T ਹੈ ਜਿਹੜੀ ਕਿ ਲਾਗੂ ਹੋ ਚੁੱਕੀ ਹੈ। ਤਾਂ ਘਟਦੀ G S T ਦੇ ਕਾਰਨ ਮਾਰਕੀਟ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਈ ਜ਼ਿਆਦਾ ਸਸਤੀਆਂ ਨੇ ਜਿਹੜੀਆਂ ਕਿ ਹੋ ਚੁੱਕੀਆਂ ਨੇ। ਤੇ ਉੱਥੇ ਹੀ ਜੇ ਮੈਂ ਅ, ਪਨੀਰ ਤੇ ਅ, ਘਿਓ ਦੀ ਗੱਲ ਕਰਾਂ ਤਾਂ ਪਨੀਰ ਤੇ ਘਿਓ ਦੇ ਜਿਹੜੇ ਰੇਟ ਨੇ ਉਹ ਕਾਫੀ ਜ਼ਿਆਦਾ ਘਟ ਚੁੱਕੇ ਨੇ, ਤੇ ਇਸ ਦੇ ਨਾਲ ਲੋਕਾਂ ਦੀ ਜਿਹੜੀ ਜੇਬ ਹੈ ਉਸ ਨੂੰ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਕਿ ਮਿਲ ਰਹੀ ਹੈ। ਤੇ ਉੱਥੇ ਹੀ ਜੇ ਮੈਂ ਦੁੱਧ ਤੇ ਦਹੀਂ ਦੀ ਗੱਲ ਕਰਾਂ ਤਾਂ ਦੁੱਧ ਤੇ ਦਹੀਂ ਦੇ ਜਿਹੜੇ ਰੇਟ ਨੇ ਉਹ ਪਹਿਲਾਂ ਵਾਂਗ ਹੀ ਚੱਲ ਰਹੇ ਨੇ, ਉਹਨਾਂ ਦੇ ਵਿੱਚ ਕੋਈ ਵੀ ਬਦਲਾਵ ਹੈ ਜਿਹੜਾ ਨਹੀਂ ਹੋਇਆ। ਜੀ ਹਾਂ, ਤਾਂ ਦੁਕਾਨਦਾਰਾਂ ਦਾ ਵੀ ਕਹਿਣਾ ਹੈ ਕਿ ਲੋਕ ਨੇ ਜਿਹੜੇ ਉਹ ਸਾਡੇ ਕੋਲ ਆ ਕੇ ਸਾਨੂੰ ਦੱਸ ਰਹੇ ਨੇ ਕਿ ਸਾਨੂੰ ਜਿਹੜੀ ਪੂਰੀ ਜਾਣਕਾਰੀ ਨਹੀਂ ਮਿਲੀ। ਜੀ ਹਾਂ, ਤਾਂ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਮਿਲੀ। ਉਹਨਾਂ ਦਾ ਕਹਿਣਾ ਹੈ ਕਿ ਦੁੱਧ ਦੇ ਜਿਹੜੇ ਰੇਟ ਨੇ ਉਹ ਵੀ ਘੱਟ ਹੋਣੇ ਚਾਹੀਦੇ ਸੀ। ਤਾਂ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਵੇਰਕਾ ਤੇ ਅਮੂਲ ਮਿਲਕ ਦੇ ਪਲਾਂਟ ਦੇ ਵੱਲੋਂ ਅਜੇ ਤੱਕ ਸਾਨੂੰ ਇਸ ਦੇ ਰੇਟ ਘਟਾਉਣ ਦਾ ਕੋਈ ਵੀ ਆਰਡਰ ਹੈ ਜਿਹੜਾ ਨਹੀਂ ਮਿਲਿਆ। ਜੀ ਹਾਂ, ਤਾਂ ਦੁੱਧ ਤੇ ਦਹੀਂ ਦੇ ਜਿਹੜੇ ਜਿਹੜੇ ਰੇਟ ਨੇ ਉਹ ਪਹਿਲਾਂ ਵਾਂਗ ਹੀ ਚੱਲ ਰਹੇ ਨੇ, ਅਜੇ ਤੱਕ ਉਹਨਾਂ ਦੇ ਵਿੱਚ ਕੋਈ ਵੀ ਬਦਲਾਵ ਹੈ ਜਿਹੜਾ ਮਾਰਕੀਟ ਦੇ ਵਿੱਚ ਦੇਖਣ ਨੂੰ ਨਹੀਂ ਮਿਲਿਆ। ਹਾਲਾਂਕਿ ਪਨੀਰ ਤੇ ਜਿਹੜਾ ਘਿਓ ਹੈ ਉਸ ਦਾ ਰੇਟ ਨੇ ਜਿਹੜੇ ਕਾਫੀ ਜ਼ਿਆਦਾ ਘਟ ਚੁੱਕੇ ਨੇ ਤੇ ਇਸ ਦੇ ਨਾਲ ਲੋਕਾਂ ਦੀ ਜੇਬ ਹੈ ਜਿਹੜੀ ਉਸ ਨੂੰ ਕਾਫੀ ਜ਼ਿਆਦਾ ਰਾਹਤ ਹੈ ਜਿਹੜੀ ਮਿਲ ਰਹੀ ਹੈ। ਤਾਂ ਇਸ ਬਾਰੇ ਦੁਕਾਨਦਾਰ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਹੀਂ ਜੀ, ਦੁੱਧ ਤੇ ਨਾ ਦਹੀਂ ਤੇ ਨਾ ਪ- ਲੱਸੀ ਤੇ ਕੋਈ ਨਹੀਂ ਘਟਾਇਆ ਗਿਆ ਜੀ। ਜੇ ਘਟਾਇਆ ਗਿਆ ਤੇ ਸਿਰਫ ਪਨੀਰ ਤੇ ਤੇ ਘਿਓ ਤੇ ਘਟਾਇਆ ਗਿਆ, ਨਾ ਵੇਰਕਾ ਦਾ ਤਾਂ ਨਾ ਅਮੂਲ ਦਾ, ਕੋਈ ਦੁੱਧ ਤੇ ਨਹੀਂ, ਕੋਈ ਚੀਜ਼ ਪ੍ਰੋਡਕਟ ਤੇ ਨਹੀਂ ਘਟਾਇਆ ਗਿਆ, ਸਿਰਫ ਅਹ, ਪਨੀਰ ਤੇ ਉਹਦੇ ਤੇ ਘਿਓ ਤੇ ਘਟਾਇਆ ਗਿਆ।
ਗੱਲ ਕੀਤੀ ਜਾਵੇ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ ਦੋ ਦਿਨ ਪਹਿਲਾਂ ਬਿਆਨ ਆਇਆ ਸੀ ਕਿ ਤੇ ਦੁੱਧ ਦੇ ਰੇਟ ਵੀ ਦੋ ਰੁਪਏ ਘਟਾ ਦਿੱਤੇ ਗਏ, ਘਿਓ ਦੇ ਵੀ ਰੇਟ ਘਟਾਏ ਗਏ ਨੇ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਰੇਟ ਨਹੀਂ ਘਟਾਇਆ ਗਿਆ ਜੀ। ਜੋ ਰੇਟ ਸੀ ਉਹੀ ਮੈਸੇਜ ਆਇਆ ਕਿ ਕਿ ਉਹੀ ਰੇਟ ਰਹਿਣਗੇ ਦੁੱਧ ਦੇ। ਕੋਈ ਜੇ ਸਾਡੇ ਨਾਲ ਕਸਟਮਰ ਆ ਕੇ ਲੜ ਰਿਹਾ ਜੀ ਬਹੁਤ ਜ਼ਿਆਦਾ ਕਿ ਦੁੱਧ ਦੇ ਮੈਸੇਜ ਆ ਚੁੱਕਾ ਜੀ ਪੇਪਰ 'ਚ, ਦੁੱਧ ਦੇ ਜਿਹੜਾ ਰੇਟ ਆ ਉਹ ਘੱਟ ਕੀਤਾ ਜਾਵੇ, ਪਰ ਕੋਈ ਪਲਾਂਟ ਵੱਲੋਂ ਰੇਟ ਨਹੀਂ ਘੱਟ ਕੀਤਾ ਗਿਆ ਜੀ।
ਪਲਾਂਟ ਵੱਲੋਂ ਤੁਹਾਨੂੰ ਕੋਈ ਮੈਸੇਜ ਆਇਆ?
ਹਾਂਜੀ, ਪਲਾਂਟ ਵੱਲੋਂ ਸਾਨੂੰ WhatsApp ਤੇ ਮੈਸੇਜ ਆ ਚੁੱਕਾ ਹੈ ਜੀ ਕਿ ਕੋਈ ਦੋਨਾਂ ਪਲਾਂਟ ਦੁੱਧ ਦਾ ਕੋਈ ਨਹੀਂ ਰੇਟ ਘਟਿਆ।